ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਹਾਂ ਜੀ ਆਪਣੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਮੈਂ ਲੱਗੀ ਸੀਗੀ ਜੀ ਇੱਥੇ ਮਿੱਠੇ ਗੁਲਗੁਲੇ ਬਣਾਉਣ ਤੇ ਇੱਧਰ ਮੈਂ ਜਿਹੜੇ ਸ਼ੱਕਰ ਆ ਉਹ ਮੈਂ ਸਵੇਰ ਦੀ ਭਿਉਂਤੀ ਹੋਈ ਆ ਤੇ ਤੁਸੀਂ ਇਹਦੀ ਜਗ੍ਹਾ ਤੇ ਗੁੜ ਵੀ ਭਿਉਂ ਸਕਦੇ ਹੋ। ਮੇਰੇ ਕੋਲ ਸ਼ੱਕਰ ਸੀਗੀ ਤਾਂ ਇਸ ਕਰਕੇ ਮੈਂ ਸ਼ੱਕਰ ਦੇ ਬਣਾਉਣ ਲੱਗੀ ਹਾਂ। ਤੇ ਆਪਾਂ ਇਹਦੇ ਵਿੱਚ ਕੀ ਕੁਝ ਪਾਉਂਦੇ, ਦੇਖਿਓ ਤੁਸੀਂ, ਫੁੱਲਵੇਂ ਫੁੱਲਵੇਂ ਗੁਲਗੁਲੇ ਬਹੁਤ ਹੀ ਜ਼ਿਆਦਾ ਵਧੀਆ ਤੇ ਬਹੁਤ ਹੀ ਸਵਾਦ ਬਣਦੇ ਆ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇ ਵੀਡੀਓ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮੈਂ ਹੁਣ ਇੱਥੇ ਜਿਹੜਾ ਸ਼ੱਕਰ ਵਾਲਾ ਪਾਣੀ ਆ, ਇਹਨੂੰ ਆਪਾਂ ਹੈ ਨਾ ਆਪਣੇ ਕੌਲੇ ਦੇ ਵਿੱਚ ਆ ਜਿਹੜਾ, ਇਹਦੇ ਵਿੱਚ ਆਪਾਂ ਇਹਨੂੰ ਪੁਣ ਲੈਣਾ ਹੁਣ। ਹਾਂਜੀ, ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਇਹਦੇ ਵਿੱਚ ਆਪਾਂ ਪਹਿਲਾਂ ਪੁਣ ਲਾਂਗੇ ਇਹਨੂੰ, ਕਿਉਂਕਿ ਇਹਦੇ ਵਿੱਚ ਕੋਈ ਨਾ ਕੋਈ ਹੈ ਨਾ ਕਣ ਵਗੈਰਾ ਜਾਂ ਕੁਛ ਵੀ ਹੈ ਨਾ ਕਈ ਵਾਰੀ ਹੁੰਦਾ ਸ਼ੱਕਰ ਦੇ ਵਿੱਚ, ਤੇ ਇਸ ਕਰਕੇ ਹੁਣ ਪਹਿਲਾਂ ਆਪਾਂ ਇਹਨੂੰ ਸ਼ੱਕਰ ਨੂੰ ਜਿਹੜਾ ਇਹਦੇ ਵਿੱਚ ਪੁਣ ਲੈਣਾ ਵਾ। ਲਓ ਜੀ, ਹੁਣ ਇਹਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਪੁਣ ਲਿਆ। ਹਾਂਜੀ, ਸ਼ੱਕਰ ਦੀ ਹਾਂ ਆਪਾਂ ਨੇ ਇੱਕ ਕੌਲੀ ਲਈ ਸੀਗੀ ਤੇ ਇੱਕ ਕੌਲੀ ਮਤਲਬ ਕਿ ਤੁਸੀਂ ਘੱਟ ਵੱਧ ਵੀ ਲੈ ਸਕਦੇ ਹੋ, ਕਿ ਜੇਕਰ ਤੁਸੀਂ ਵੱਧ ਬਣਾਉਣੇ ਆ ਤਾਂ ਤੁਸੀਂ ਵੱਧ ਲੈ ਸਕਦੇ ਹੋ, ਜੇ ਘੱਟ ਬਣਾਉਣੇ ਆ ਤਾਂ ਘੱਟ ਲੈ ਸਕਦੇ ਹੋ। ਤੇ ਇੱਧਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇੱਕ ਕੌਲੀ ਆਟੇ ਦੀ। ਤੁਸੀਂ ਦੇਖ ਕੇ ਪਾਣੀ ਆ ਕਿ ਇਹ ਜ਼ਿਆਦਾ ਨਾ ਹੀ ਗਾੜਾ ਹੋਣਾ ਚਾਹੀਦਾ ਤੇ ਨਾ ਹੀ ਇਹ ਜ਼ਿਆਦਾ ਪਤਲਾ ਹੋਣਾ ਚਾਹੀਦਾ। ਇਹਦੇ ਵਿੱਚ ਹੋਰ ਆਪਾਂ ਕੀ ਪਾਉਂਦੇ ਆ? ਹਾਂਜੀ, ਆਪਾਂ ਹੈ ਨਾ ਇਹਨੂੰ ਹੌਲੀ ਹੌਲੀ ਥੋੜ੍ਹੇ ਥੋੜ੍ਹੇ ਪਾ ਪਾ ਕੇ ਹੈ ਨਾ ਹਾਂ ਇਹਦੇ ਵਿੱਚ ਮਿਕਸ ਕਰਨਾ ਵਾ ਕਿ ਤਾਂ ਕਿ ਹੈ ਨਾ ਹਾਂ ਆਪਣੀਆਂ ਜਿਹੜੀਆਂ ਗੱਠਾਂ ਨੇ ਉਹ ਨਾ ਬਣਨ। ਮੈਂ ਪਹਿਲਾਂ ਥੋੜ੍ਹਾ ਜਿਹਾ ਜਿਹੜਾ ਆਟਾ ਪਾਇਆ ਸੀ, ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ 'ਚ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਇਹਦੇ ਵਿੱਚ ਆ ਜਿਹੜਾ ਆਟਾ ਪਾਵਾਂਗੇ। ਤੁਹਾਨੂੰ ਮੈਂ ਦਿਖਾਉਣੀ ਹੈ ਸਾਰਾ ਇਹਦਾ ਪੇਸਟ ਬਣਾ ਕੇ। ਹਾਂਜੀ, ਲਓ ਜੀ, ਆਪਾਂ ਇੱਧਰ ਪੇਸਟ ਆ ਜਿਹੜਾ ਹੁਣ ਉਹ ਆਪਣਾ ਰੈਡੀ ਕਰ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਈਨੋ। ਹਾਂਜੀ, ਆਪਾਂ ਇਹਦੇ ਵਿੱਚ ਈਨੋ ਹਾਂ ਇਸ ਲਈ ਪਾਵਾਂਗੇ, ਆਪਾਂ ਪੂਰਾ ਈਨੋ ਨਹੀਂ ਪਾਉਣਾ ਹੈਗਾ, ਸਿਰਫ ਇਹਦੇ ਵਿੱਚੋਂ ਥੋੜ੍ਹਾ ਕੁ ਈਨੋ ਆ ਜਿਹੜਾ ਹਾਂ ਆਪਾਂ ਅੱਧਾ ਕੁ ਉਹੀ ਪਾਉਣਾ ਵਾ, ਕਿਉਂਕਿ ਫਿਰ ਤੁਸੀਂ ਦੇਖਿਆ ਕਿ ਗੁਲਗੁਲੇ ਆ ਜਿਹੜੇ ਆਪਣੇ ਫੁੱਲਵੇਂ ਫੁੱਲਵੇਂ ਬਣਦੇ ਆ, ਬਹੁਤ ਹੀ ਸੋਫਟ ਤੇ ਬਹੁਤ ਹੀ ਵਧੀਆ ਫੁੱਲਵੇਂ ਫੁੱਲਵੇਂ ਗੁਲਗੁਲੇ ਬਣਦੇ ਹੁੰਦੇ ਆ ਇਹਦੇ ਨਾਲ। ਤੇ ਮੈਂ ਤੁਹਾਨੂੰ ਬਣਾ ਕੇ ਦਿਖਾਉਂਗੀ। ਇਹਨੂੰ ਪਾ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦੇਣਾ ਵਾ।
ਹਾਂਜੀ, ਲਓ ਜੀ, ਪੇਸਟ ਆ ਜਿਹੜਾ ਆਪਣਾ ਉਹ ਰੈਡੀ ਆ। ਤੇ ਹਾਂਜੀ, ਹੁਣ ਆਪਾਂ ਬਣਾਉਣ ਲੱਗੇ ਹਾਂ ਜੀ ਇਹਦੇ ਗੁਲਗੁਲੇ। ਹਾਂਜੀ, ਲਓ ਜੀ, ਆਪਾਂ ਇੱਧਰ ਕੜਾਹੀ ਦੇ ਵਿੱਚ ਤੇਲ ਆ ਜਿਹੜਾ ਉਹ ਆਪਣਾ ਪਾ ਕੇ ਰੱਖ ਦਿੱਤਾ ਤੇ ਹੁਣ ਆਪਾਂ ਇਹਨੂੰ ਜਾਂਦੀ ਗਰਮ ਹੋਣ ਦੋ। ਤੇ ਆਹ ਉਰੇ ਆਪਾਂ ਪੇਸਟ ਆ ਜਿਹੜਾ ਆਪਣਾ ਤਿਆਰ ਹੋ ਗਿਆ ਹੈ ਸਾਰਾ, ਤੇ ਇੱਧਰ ਆਪਣਾ ਜਿਹੜਾ ਤੇਲ ਆ ਗਰਮ ਹੋ ਜਾਊਗਾ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਜੀ ਆਪਾਂ ਗੁਲਗੁਲੇ ਬਣਾ ਕੇ। ਹਾਂਜੀ, ਲਓ ਜੀ, ਤੇਲ ਆਪਣਾ ਜਿਹੜਾ ਗਰਮ ਹੋ ਚੁੱਕਿਆ ਤੇ ਪੇਸਟ ਆਪਣਾ ਰੈਡੀ ਆ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹੇ ਥੋੜ੍ਹੇ ਕਰਕੇ, ਛੋਟੇ ਛੋਟੇ ਕਰਕੇ ਹੈ ਨਾ ਗੁਲਗੁਲੇ ਪਾਵਾਂਗੇ, ਕਿਉਂਕਿ ਇਹਨਾਂ ਨੇ ਜਿਹੜਾ ਫੁੱਲ ਕੇ ਬਹੁਤ ਵੱਡੇ ਹੋ ਜਾਣਾ, ਦੇਖਿਓ ਤੁਸੀਂ। ਹਾਂਜੀ, ਲਓ ਜੀ, ਗੁਲਗੁਲੇ ਆਪਣੇ ਰੈਡੀ ਆ। ਦੇਖੋ ਤੁਸੀਂ ਕਿੰਨੇ ਸੋਹਣੇ ਬਣ ਕੇ ਤਿਆਰ, ਫੁੱਲ ਫੁੱਲ ਕੇ ਬਹੁਤ ਸੋਹਣੇ ਫੁੱਲਦੇ ਆ ਜਦੋਂ ਆਪਾਂ ਇਨੋ ਪਾ ਦਿੰਦੇ ਆ ਇਹਨਾਂ ਦੇ ਵਿੱਚ, ਤੇ ਬਿਲਕੁਲ ਹੀ ਸੌਫਟ ਸੌਫਟ ਆ ਜਿਹੜੇ ਉਹ ਬਣਦੇ ਆ। ਓਹੋ, ਆ ਜਾਓ। ਲਓ ਜੀ, ਗੁਲਗੁਲੇ ਆ ਜਿਹੜੇ ਆਪਣੇ ਉਹ ਰੈਡੀ ਆ ਤੇ ਹਜੇ ਗਰਮ ਨੇ, ਨਹੀਂ ਤਾਂ ਮੈਂ ਤੁਹਾਨੂੰ ਹੱਥ ਲਾ ਕੇ ਵੀ ਦਿਖਾ ਦਿੰਦੀ ਕਿ ਕਿੰਨੇ ਸੌਫਟ ਸੌਫਟ ਬਣੇ ਆ। ਥੋੜ੍ਹੇ ਜਿਹੇ ਠੰਡੇ ਹੋ ਜਾਣ ਫਿਰ ਮੈਂ ਤੁਹਾਨੂੰ ਦਿਖਾਉਣੀ ਆ ਕਿ ਬਹੁਤ ਜ਼ਿਆਦਾ ਸੌਫਟ ਸੌਫਟ ਬਣੇ ਆ। ਲਓ ਜੀ, ਇਸੇ ਤਰੀਕੇ ਦੇ ਨਾਲ ਆਪਾਂ ਇਹਦੇ ਵਿੱਚ ਫੇਰ ਦੁਬਾਰਾ ਪਾ ਦਾਂਗੇ ਥੋੜ੍ਹੇ ਥੋੜ੍ਹੇ ਕਰ ਕਰਕੇ।
ਇਨੋ ਪਾਏ ਤੇ ਹਨਾ ਉਹ ਮਿੰਟਾਂ 'ਚ ਫੁੱਲ ਜਾਂਦੇ ਆ ਇਹ। ਤੁਸੀਂ ਦੇਖੋ ਇੱਧਰ। ਹਾਂਜੀ, ਇਸੇ ਤਰ੍ਹਾਂ ਹਨਾ ਹਾਂ ਆਪਾਂ ਥੋੜ੍ਹੇ ਜਿਹੇ ਹੋਰ ਬਣਾ ਲਈਏ ਤੇ ਫਿਰ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਲਓ ਜੀ, ਥੋੜ੍ਹੇ ਜਿਹੇ ਗੁਲਗੁਲੇ ਆਪਣੇ ਬਣ ਚੁੱਕੇ ਆ ਤੇ ਕੁਛ ਇੱਧਰ ਬਣ ਰਹੇ ਆ। ਤੇ ਮੈਂ ਹਨਾ ਮੱਥਾ ਟੇਕਣ ਵਾਸਤੇ ਥੋੜ੍ਹੇ ਜਿਹੇ ਜਿਹੜੇ ਉਹ ਕੱਢ ਕੇ ਰੱਖਤੇ ਤੇ ਬਸ ਉਹ ਹੁਣ ਖਾਣ ਵਾਸਤੇ ਬਣਾਉਣ ਲੱਗੇ ਤੇ ਮੈਂ ਤੁਹਾਨੂੰ ਦਿਖਾਉਣੀ ਆ ਕਿ ਇਹ ਕਿੰਨੇ ਜ਼ਿਆਦਾ ਸੌਫਟ ਸੌਫਟ ਬਣੇ ਆ। ਇੱਕ ਮਿੰਟ ਰੁਕ ਜਾਓ। ਹਾਂਜੀ, ਇੱਥੇ ਜਿਹੜੇ ਆਪਣੇ ਗੁਲਗੁਲੇ ਆ, ਤੁਸੀਂ ਦੇਖ ਸਕਦੇ ਕਿ ਬਹੁਤ ਹੀ ਜ਼ਿਆਦਾ ਸੌਫਟ ਸੌਫਟ ਬਣਿਆ ਏ, ਕਿਉਂਕਿ ਕਈ ਵਾਰੀ ਹੈ ਨਾ ਸਿਆਣਿਆਂ ਤੋਂ ਹੈ ਨਾ ਨਹੀਂ ਖਾ ਹੁੰਦੇ ਹੈਗੇ, ਤਾਂ ਉਹਨਾਂ ਦੇ ਵਾਸਤੇ ਵੀ ਬਹੁਤ ਵਧੀਆ ਨੇ, ਪੋਲੇ ਪੋਲੇ ਬਣਦੇ ਆ। ਅਤੇ ਬਾਕੀ ਤੁਸੀਂ ਵੀ ਹੁਣ ਆਪਣੇ ਘਰੇ ਹੈ ਨਾ ਇਹਨੂੰ ਪਾ ਕੇ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਵਧੀਆ ਬਣਦੇ ਆ ਅਤੇ ਵਿੱਚੋਂ ਵੀ ਇਹ ਬਿਲਕੁਲ ਵੀ ਕੱਚੇ ਨਹੀਂ ਰਹਿੰਦੇ ਹੈਗੇ। ਅੱਜ ਦੀ ਵੀਡੀਓ ਇੰਨੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।